ਕਮਿਸ਼ਨਰੇਟ ਪੁਲਿਸ ਵੱਲੋਂ ਟਰੱਕ ਚਾਲਕਾਂ ਨੂੰ ਬੰਧਕ ਬਣਾ ਕੇ ਟਰੱਕ ਸਮੇਤ ਅਗਵਾ ਕਰਨ ਵਾਲੇ ਚਾਰ ਦੋਸ਼ੀਆਂ ਨੂੰ ਚੌਵੀ ਘੰਟਿਆਂ ਦੇ ਅੰਦਰ ਟਰੱਕ ਸਮੇਤ ਕਾਬੂ ਕਰ ਲਿਆ ਗਿਆ ਹੈ। ਮਾਮਲੇ ਦੀ ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਪੱਤਰਕਾਰ ਵਾਰਤਾ ਦੌਰਾਨ ਦੱਸਿਆ ਕਿ ਰਾਜਸਥਾਨ ਦੇ ਸ਼ਹਿਰ ਬੀਕਾਨੇਰ ਤੋਂ ਟਰੱਕ ਡਰਾਈਵਰ ਅਤੇ ਕਲੀਨਰ ਛੋਲਿਆਂ ਦੀਆਂ ਬੋਰੀਆਂ ਲੋਡ ਕਰਕੇ ਅੰਮ੍ਰਿਤਸਰ ਲਈ ਬਾਰਾਂ ਅਪ੍ਰੈਲ ਨੂੰ ਰਵਾਨਾ ਹੋਇਆ ਸੀ ਅਤੇ ਪੰਦਰਾਂ ਅਪ੍ਰੈਲ ਨੂੰ ਅੰਮ੍ਰਿਤਸਰ ਪੁੱਜਣ ਤੇ ਰਾਤ ਦੇ ਇੱਕ ਵਜੇ ਦੇ ਕਰੀਬ ਕੁਝ ਅਣਪਛਾਤੇ ਨੌਜਵਾਨ ਤੇਜ਼ਧਾਰ ਹਥਿਆਰਾਂ ਨਾਲ ਡਰਾ ਧਮਕਾ ਕੇ ਉਹਨਾਂ ਨੂੰ ਟਰੱਕ ਸਮੇਤ ਅਗਵਾ ਕਰਕੇ ਝਬਾਲ ਰੋਡ ਵੱਲ ਲੈ ਗਏ ਅਤੇ ਰਸਤੇ ਵਿੱਚ ਟਰੱਕ ਡਰਾਈਵਰ ਅਤੇ ਉਸ ਦੇ ਸਾਥੀ ਨੂੰ ਕਿਸੇ ਸੁੰਨਸਾਨ ਜਗ੍ਹਾ ਤੇ ਟਰੱਕ ਵਿੱਚੋਂ ਉਤਾਰ ਕੇ ਫਰਾਰ ਹੋ ਗਏ। ਟਰੱਕ ਡਰਾਈਵਰ ਦੀ ਸ਼ਿਕਾਇਤ ਤੇ ਪੁਲਿਸ ਥਾਣਾ ਸੁਲਤਾਨਵਿੰਡ ਵੱਲੋਂ ਕਾਰਵਾਈ ਕਰਦਿਆਂ ਚੌਵੀ ਘੰਟਿਆਂ ਦੇ ਅੰਦਰ ਹੀ ਇਸ ਵਾਰਦਾਤ ਵਿੱਚ ਸ਼ਾਮਲ ਚਾਰ ਦੋਸ਼ੀਆਂ ਨੂੰ ਕਾਬੂ ਕਰ ਉਹਨਾਂ ਪਾਸੋਂ ਖੋਹ ਕੀਤਾ ਹੋਇਆ ਟਰੱਕ, ਉਸ ਵਿੱਚ ਲੱਦੇ ਹੋਏ ਤਿੰਨ ਸੌ ਕੁਇੰਟਲ ਛੋਲੇ, ਵਾਰਦਾਤ ਵਿੱਚ ਵਰਤੀ ਗਈ ਆਲਟੋ ਕਾਰ, ਇੱਕ ਦਾਤਰ, ਇੱਕ ਕਿਰਚ ਅਤੇ ਇੱਕ ਮੋਬਾਈਲ ਫੋਨ ਬਰਾਮਦ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਇਸ ਵਾਰਦਾਤ ਵਿੱਚ ਸ਼ਾਮਲ ਇਹਨਾਂ ਦੋਸ਼ੀਆਂ ਦੇ ਹੋਰ ਸਾਥੀਆਂ ਦੀ ਪੁਲਿਸ ਵੱਲੋਂ ਭਾਲ ਕੀਤੀ ਜਾ ਰਹੀ ਹੈ।
ਸਾਡੇ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਮੈਂ ਦੱਸਣਾ ਚਾਹੁੰਦਾ ਕਿ ਬੜੀ ਵੱਡੀ ਇੱਕ ਡਕੈਤੀ ਦੀ ਸੈਂਸੇਸ਼ਨਲ ਵਾਰਦਾਤ ਹੋਈ ਸੁਲਤਾਨਵਿੰਡ ਦੇ ਏਰੀਏ 'ਚ, ਜਿਸ 'ਚ ਅਸੀਂ ਮੁਕੱਦਮਾ ਦਰਜ ਕੀਤਾ ਤਿੰਨ ਸੌ ਪਚਾਨਵੇਂ ਡਕੈਤੀ ਦਾ ਤੇ ਤਿੰਨ ਸੌ ਚੌਂਹਠ ਏ ਮਾਰ ਦੇਣ ਦੀ ਨੀਤ ਨਾਲ ਕਿਡਨੈਪਿੰਗ ਦਾ। ਇਹਦਾ ਸੀਕੁਐਂਸ ਇਹ ਹੋਇਆ ਕਿ ਬੀਕਾਨੇਰ ਤੋਂ ਤਿੰਨ ਸੌ ਕੁਇੰਟ ਅਹ ਕੁਇੰਟਲ ਜਿਹੜਾ ਆਪਣੇ ਛੋਲੇ, ਗ੍ਰਾਮਸ ਜਿਹਨੂੰ ਕਹਿੰਦੇ ਆ, ਉਹ ਟਰੱਕ ਭਰ ਕੇ ਮਲੋਟ ਦੀ ਅਹ, ਬਾਲਾਜੀ ਕੰਪਨੀ ਹੈ ਟਰਾਂਸਪੋਰਟ ਦੀ, ਡਿਸਟ੍ਰਿਕਟ ਮੁਕਤਸਰ ਸਾਹਿਬ ਦੀ, ਉਹ ਆਈ ਅੰਮ੍ਰਿਤਸਰ। ਉਹਨਾਂ ਨੇ ਪ੍ਰਿੰਸ ਕੋਲਡ ਸਟੋਰੇਜ ਦੇ ਵਿੱਚ ਇੱਥੇ ਉਹ ਆਪਣਾ ਜਿਹੜਾ ਮਾਲ ਲਾਹੁਣਾ ਸੀ। ਕਿਸੇ ਕਾਰਨ ਕਰਕੇ ਉੱਥੇ ਰਸ਼ ਹੋਇਆ। ਉਹ ਆਪਣੇ ਟਰੱਕ ਦੇ ਵਿੱਚ ਡਰਾਈਵਰ ਤੇ ਕਲੀਨਰ ਦੋਨੋਂ ਸੁੱਤੇ ਪਏ ਸੀਗੇ, ਤੋਂ ਪੰਜ ਬੰਦਿਆਂ ਨੇ ਆ ਕੇ, ਅਣਪਛਾਤਿਆਂ ਨੇ ਉਹਨਾਂ ਤੇ ਹਮਲਾ ਕੀਤਾ ਔਰ ਉਹਨਾਂ ਨੂੰ ਓਵਰਪਾਵਰ ਕੀਤਾ। ਹੱਥ ਪੈਰ ਬੰਨ੍ਹ ਕੇ, ਮੂੰਹ ਬੰਨ੍ਹ ਕੇ, ਅੱਖਾਂ ਬੰਨ੍ਹ ਕੇ ਟਰੱਕ ਦੇ ਸਣੇ ਉਹਨਾਂ ਨੂੰ ਨਾਲ ਲੈ ਗਏ ਉਹ, ਔਰ ਅੱਗੇ ਜਾ ਕੇ ਜੀਪੀਐਸ ਡਿਸਕਵਰ ਕੀਤਾ ਖੇ- ਇੱਧਰ ਤਰਨਤਾਰਨ ਸਾਈਡ ਤੇ। ਫਿਰ ਉਹਨਾਂ ਦੀ ਕੁੱਟਮਾਰ ਕੀਤੀ। ਉਹਨਾਂ ਨੂੰ ਕਿਹਾ ਵੀ ਜੀਪੀਐਸ ਤੁਸੀਂ ਖੋਲ੍ਹੋ। ਜੀਪੀਐਸ ਖੋਲ੍ਹ ਕੇ ਉਹਨਾਂ ਨੂੰ ਮੁੜ ਕੇ ਅੱਗੇ ਜਾ ਕੇ ਸੁੱਟ ਦਿੱਤਾ ਗਿਆ ਇੱਕ ਅ, ਨਾਲੇ ਦੇ ਕੋਲ। ਹੱਥ ਪੈਰ ਬੰਨ੍ਹੇ ਰਹੇ, ਮੂੰਹ ਬੰਨ੍ਹੇ ਹੋਏ, ਅੱਖਾਂ ਬੰਨ੍ਹੀਆਂ, ਔਰ ਉਸ ਤੋਂ ਬਾਅਦ ਉੱਥੋਂ ਉਹ ਫਰਾਰ ਹੋ ਗਏ।
ਉਸ ਤੋਂ ਬਾਅਦ ਆ ਕੇ ਉਹਨਾਂ ਨੇ ਜਦੋਂ ਥਾਣੇ ਸੁਲਤਾਨਵਿੰਡ ਅਗਲੇ ਦਿਨ ਦੱਸਿਆ ਸਾਨੂੰ, ਤਾਂ ਸਾਡੀ ਪੁਲਿਸ ਹਰਕਤ 'ਚ ਆਈ। ਜਿਵੇਂ ਕਿ ਤੁਹਾਨੂੰ ਪਤਾ, ਕਮਿਸ਼ਨਰੇਟ ਦੇ ਵਿੱਚ ਸਾਡਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਕ੍ਰਾਈਮ ਦੇ ਅਗੇਂਸਟ। ਉਹ ਸਾਰੇ ਹੀ ਆਫੀਸਰਸ ਇੱਕਦਮ ਅਸੀਂ ਅਲਰਟ ਹੋਏ ਔਰ ਪ੍ਰੋਫੈਸ਼ਨਲ ਤਰੀਕੇ ਨਾਲ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਜਿਹਦੀ ਸੁਪਰਵਿਜ਼ਨ ਮਿਸਟਰ ਹਰਪ੍ਰੀਤ ਮੰਡੇਰ ਸਾਡੇ ਡੀਸੀਪੀ ਸਾਹਿਬ, ਮੈਡਮ ਡਾਕਟਰ ਦਰਪਨ ਆਹਲੂਵਾਲੀਆ ਜੀ, ਮਨਿੰਦਰ ਸਾਡੇ ਏਸੀਪੀ ਸਾਊਥ, ਜਸਵੀਰ ਸਿੰਘ ਸਾਡੇ ਐਸਐਚਓ ਸੁਲਤਾਨਵਿੰਡ ਤੇ ਵਿੰਦਰਜੀਤ ਸੀਆਈਏ ਥ੍ਰੀ ਦੇ ਇੰਚਾਰਜ ਨੇ। ਸਾਰਿਆਂ ਦੀ ਅਸੀਂ ਅਲੱਗ-ਅਲੱਗ ਟੀਮਾਂ ਬਣਾਈਆਂ ਔਰ ਪਲੈਨਡ ਵੇ ਨਾਲ ਅਸੀਂ ਸਾਰੀ ਇਹਨੂੰ ਸਾਇੰਟੀਫਿਕਲੀ ਤੇ ਪ੍ਰੋਫੈਸ਼ਨਲੀ, ਟੈਕਨੀਕਲੀ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਉਹਦੇ 'ਚ ਅਸੀਂ ਇਹ ਸਾਰੇ ਦਾ ਸਾਰਾ ਮਾਲ, ਟਰੱਕ ਤੇ ਚਾਰੋਂ ਬੰਦੇ ਫੜ ਲਏ ਹੈ। ਇੱਕ ਬੰਦਾ ਫਰਾਰ ਹੈ। ਸਾਰੀ ਰਿਕਵਰੀ ਹੋ ਚੁੱਕੀ ਹੈ ਔਰ ਮੈਂ ਇਹਨੂੰ ਬਹੁਤ ਹੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਮੰਨਦਾ। ਉਹਦਾ ਕਾਰਨ ਤੁਹਾਨੂੰ ਮੈਂ ਦੱਸਦਾ ਕਿ ਜਿੱਦਾਂ ਜਾ ਕੇ ਇਹਨਾਂ ਨੇ ਸਾਰੇ ਕੰਮ ਕੀਤੇ ਔਰ ਬੰਦਿਆਂ ਨੂੰ ਟਰੈਕ ਕੀਤਾ ਔਰ ਛੋਟੇ ਛੋਟੇ ਲਿੰਕਸ ਜਿਹੜੇ ਆ, ਲੀਡਸ, ਇਹ ਕਿੱਥੇ ਕੋਈ ਬੋਰੀ ਦਾ ਨਿਸ਼ਾਨ ਮਿਲਿਆ, ਕਿੱਥੋਂ ਸਾਨੂੰ ਕੁਛ ਉਹਨਾਂ ਦੀ ਬੋਰੀਆਂ ਦੇ ਵਿੱਚੋਂ ਚੀਜ਼ ਡਿੱਗਦੀ ਹੋਈ ਮਾਲ ਕਿਤੇ ਦਿਖਿਆ, ਉਹ ਸਾਡੇ ਮੁਲਾਜ਼ਮਾਂ ਨੇ ਇੰਨੀ ਮਤਲਬ ਦਿਨ ਰਾਤ ਮਿਹਨਤ ਕਰਕੇ ਇਹਨੂੰ ਆਲਮੋਸਟ ਚੌਵੀ ਘੰਟੇ ਦੇ ਵਿੱਚ ਸਾਰਾ ਐਡਾ ਵੱਡਾ ਸੈਂਸੇਸ਼ਨ ਕ੍ਰਾਈਮ ਟਰੇਸ ਕੀਤਾ। ਜਿਹੜੇ ਮੁਲਜ਼ਮ ਫੜੇ ਜਾ ਚੁੱਕੇ ਨੇ, ਉਹ ਜਗਜੀਤ ਸਿੰਘ ਹੈ, ਇਹ ਡਾਕਖਾਨਾ ਵਰਪਾਲ ਅੰਮ੍ਰਿਤਸਰ, ਇਹ ਸਾਰੇ ਤਰਨਤਾਰਨ ਜ਼ਿਲ੍ਹੇ ਦੇ ਰਹਿਣ ਵਾਲੇ ਜ਼ਿਆਦਾਤਰ ਹੈਗੇ ਆ। ਅਰਜਨ ਸਿੰਘ ਉਰਫ ਕੱਟਾ, ਇਹ ਪਿੰਡ ਚੱਬਾ। ਗੁਰਪ੍ਰੀਤ ਸਿੰਘ ਉਰਫ ਸਾਜਨ, ਖੇਮਕਰਨ ਤਰਨਤਾਰਨ। ਇਹਦੇ ਖਿਲਾਫ ਪਹਿਲਾਂ ਵੀ ਇੱਕ ਚੋਰੀ ਦੀ ਤੇ ਮੁਕੱਦਮੇ ਦੀ ਐਵੀਡੈਂਸ ਡਿਸਟਰੋਏ ਕਰਨ ਦੀ ਅ, ਮੋਗੇ ਦੇ ਵਿੱਚ ਐਫ ਆਈ ਹੈਗੀ ਹੈ, ਪੁਰਾਣਾ ਕ੍ਰਿਮੀਨਲ ਰਿਕਾਰਡ ਹੈ। ਸੁਖਦੇਵ ਸੋਨੂ, ਇਹ ਚੱਬੇ ਦਾ, ਅੰਮ੍ਰਿਤਸਰ ਦਾ। ਬਰਾਮਦਗੀ ਜਿਹੜੀ ਹੋਈ ਹੈ, ਇੱਕ ਟਰੱਕ ਜਿਹੜਾ ਖੋਹਿਆ ਗਿਆ ਸੀ, ਜਿਹੜਾ ਕਿ ਅਸ਼ੋਕ ਲੇਲੈਂਡ ਕੰਪਨੀ ਦਾ ਹੈਗਾ, ਤਿੰਨ ਸੌ ਕੁਇੰਟਲ ਛੋਲੇ ਜੋ ਕਿ ਬੀਕਾਨੇਰ ਤੋਂ ਚੱਲੇ ਸੀਗੇ, ਤਕਰੀਬਨ ਜਿਹਦੀ ਕੀਮਤ ਵੀਹ ਲੱਖ ਦੇ ਕਰੀਬ ਹੈ। ਵਾਰਦਾਤ 'ਚ ਇੱਕ ਹੋਰ ਨਵੀਂ ਗੱਲ ਆਈ ਸਾਹਮਣੇ ਕਿ ਟਰੱਕ ਨੂੰ ਜਦੋਂ ਐਸਕੋਰਟ ਕਰ ਰਹੀ ਸੀ ਤੇ ਬੰਦਿਆਂ ਦੀ ਪ੍ਰੋਟੈਕਸ਼ਨ ਵਾਸਤੇ ਆਲਟੋ ਕਾਰ ਫਿਗਰ ਹੋਈ ਸੀ, ਉਹ ਵੀ ਅਸੀਂ ਬਰਾਮਦ ਕਰ ਲਈ ਹੈ। ਔਰ ਜਿਹੜਾ ਇਹਦੇ 'ਚ ਦਾਤ ਤੇ ਕਿਰਚ ਤੇ ਇੱਕ ਮੋਬਾਈਲ ਫੋਨ ਲੈ ਗਏ ਸੀ, ਉਹ ਵੀ ਸਾਰਾ ਬਰਾਮਦ ਹੋ ਗਿਆ। ਸੋ ਇਹਦੇ 'ਚ ਜਿਹੜਾ ਰੂਟ ਬਣਾਇਆ ਇਹਨਾਂ ਨੇ, ਜੋ ਸਾਡੀ ਅਹ, ਪੁੱਛਗਿੱਛ ਤੋਂ ਆਇਆ, ਇੱਥੋਂ ਜਦੋਂ ਗਏ ਅੰਮ੍ਰਿਤਸਰ, ਨੂਰ ਦਾ ਅੱਡਾ ਪੈਂਦਾ ਤਰਨਤਾਰਨ 'ਚ, ਉੱਥੇ ਇਹਨਾਂ ਨੇ ਜੀਪੀਐਸ ਜਾ ਕੇ ਰਿਮੂਵ ਕਰਾਇਆ ਕੁੱਟਮਾਰ ਕਰਕੇ ਡਰਾਈਵਰ ਵਗੈਰਾ ਦੀ। ਉਸ ਤੋਂ ਬਾਅਦ ਝਬਾਲ ਗਏ।
ਝਬਾਲ ਤੋਂ ਬਾਅਦ ਭਿੱਖੀਵਿੰਡ ਗਏ, ਭਿੱਖੀਵਿੰਡ ਤੋਂ ਬਾਅਦ ਪੱਟੀ, ਫਿਰ ਵਲਟੋਹਾ, ਖੇਮਕਰਨ, ਔਰ ਉੱਥੋਂ ਜਦੋਂ ਇਹ ਇੱਧਰ ਵੇਚਣ ਦੀ ਕੋਸ਼ਿਸ਼ ਕਰ ਰਹੇ ਸੀ ਸਮਾਨ ਜਾਂ ਇੱਧਰ ਗਾਹਕ ਲੱਭ ਰਹੇ ਸੀ ਵੀ ਉੱਥੇ ਖੇਮਕਰਨ ਜਾਂ ਉੱਧਰ ਵਲਟੋਹੇ 'ਚ ਕਿਤੇ ਮੰਡੀ 'ਚ ਹੋ ਜੇ ਜਾਂ ਅੰਮ੍ਰਿਤਸਰ ਦੇ ਵਿੱਚ ਵੱਡੀ ਮੰਡੀ ਆ, ਅਸੀਂ ਇੱਥੇ ਕੋਈ ਕਰੀਏ, ਉਹ ਸਾਡੀਆਂ ਟੀਮਾਂ ਨੇ ਇਹਨਾਂ ਨੂੰ ਨੈਬ ਕੀਤਾ। ਸੋ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਮੈਂ ਦਿੰਦਾ ਔਰ ਇਹਨਾਂ ਨੂੰ ਵਾਜਬ ਇਨਾਮ ਅਸੀਂ ਆਪਣੇ ਲੈਵਲ ਤੇ ਵੀ ਡੀਜੀ ਸਾਹਿਬ ਵੱਲੋਂ ਵੀ ਦਵਾ। ਇਹਨਾਂ 'ਚ ਇੱਕ ਲੜ- ਲੜਕਾ ਤੁਹਾਨੂੰ ਮੈਂ ਦੱਸਿਆ, ਉਹਦੇ ਖਿਲਾਫ ਪਹਿਲਾਂ ਹੈਗੀ ਹੈ, ਬਾਕੀ ਇਹ ਉਹਦੇ ਨਾਲ ਰਲ ਗਏ ਸੀਗੇ। ਈਜ਼ੀ ਮਨੀ ਆਪਾਂ ਬਣਾਈਏ ਤੇ ਟਰੱਕ ਦੇ ਖੋਹਣ ਦੀਆਂ ਪਹਿਲਾਂ ਵੀ ਵਾਰਦਾਤਾਂ ਬਹੁਤ ਹੋਈਆਂ ਔਰ ਸੈਂਸੇਸ਼ਨਲ ਹੈ। ਅੱਛੀ ਕਿਸਮਤ ਮੈਂ ਸਮਝਦਾ ਸਾਡੇ ਜਿਹੜਾ ਡਰਾਈਵਰ ਤੇ ਕਲੀਨਰ ਦੀ ਵੀ ਉਹਨਾਂ ਦੀ ਜਾਨ ਬਚ ਗਈ। ਜਿੱਦਾਂ ਦਾ ਬਿਹੇਵੀਅਰ ਉਹਨਾਂ ਨਾਲ, ਜਿੱਦਾਂ ਇਹਨਾਂ ਨੇ ਕੇਅਰਲੈਸਲੀ ਕੀਤਾ, ਉਹ ਜਾਨ ਤੋਂ ਵੀ ਵਿਚਾਰੇ ਆਪਣੇ ਹੱਥ ਧੋ ਸਕਦੇ ਸੀ।